ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਇਸ ਘਰੋਂ ਦੋਸਤੋ ਪਹਿਲਾਂ ਵੀ ਆਪਾਂ ਇੱਕ ਦੋ ਵੀਡੀਓ ਬਣਾਈਆਂ ਸੀਗੀਆਂ। ਪਸ਼ੂ ਵਪਾਰ ਦਾ ਕੰਮ ਆ, ਵੀਰ ਪਸ਼ੂ ਲਿਆਉਂਦਾ, ਵਿਕਰੀ ਵਾਲੇ ਜਿਹੜੇ ਦੋਸਤੋ ਪਸ਼ੂ ਆਉਂਦੇ ਆ। ਅੱਜ ਇਸ ਕਵਰੇਜ ਵਿੱਚ ਦੋਸਤੋ 2 ਪਸ਼ੂ ਤੁਹਾਨੂੰ ਦਿਖਾਉਣੇ ਆ। ਦੋ ਦੇ ਵੀ ਤਿੰਨ ਨਾਗ ਜਿਹੜੇ ਆ ਦੋਸਤੋ ਤੁਹਾਨੂੰ ਦਿਖਾ ਦਾਂਗੇ। ਦੋ ਮੱਝਾਂ ਤੇ ਇੱਕ ਵਹਿੜ ਦਿਖਾ ਦਾਂਗੇ, ਠੀਕ ਆ। ਤੇ ਪਸ਼ੂ ਆਲਮੋਸਟ ਸਾਰੇ ਸੂਏ ਸਵਾਏ ਆ। ਇੱਕ ਮੱਝ ਜਿਹੜੀ ਦੋਸਤੋ ਉਹ ਗੱਭਣ ਹੋਊਗੀ। ਪੂਰੀ ਡਿਟੇਲ ਵੀਰ ਦੇ ਨਾਲ ਗੱਲਬਾਤ ਕਰਕੇ ਆਪਾਂ ਉਹਨਾਂ ਤੋਂ ਇਨਫੋਰਮੇਸ਼ਨ ਪੂਰੀ ਲੈ ਲਾਂਗੇ। ਅੱਜ ਦੋਸਤੋ ਤਰੀਕ 10 ਦਸੰਬਰ ਨੂੰ ਇਹ ਆਪਾਂ ਕਵਰੇਜ ਕਰਦੇ ਆ। ਟਾਈਮ ਕੋਈ ਮਾਰਨਿੰਗ ਦਾ ਸਮਾਂ, ਕੋਈ 9 ਵਜੇ, ਕੋਈ 9:30 ਵਜੇ ਦਾ। ਐਨੀਮਲ ਜਿਹੜਾ ਪਸੰਦ ਆਊਗਾ ਦੋਸਤੋ, ਤਸੱਲੀ ਤੁਸੀਂ ਘਰ ਆਣ ਕੇ ਕਰ ਲਿਓ, ਦੋ ਡੰਗ ਚੋ ਕੇ ਕਰ ਲਿਓ। ਗੱਭਣ ਪਸ਼ੂ ਹੁੰਦਾ ਦੋਸਤੋ, ਆਪਦੀ ਤਿੱਪ ਕੇ ਤਸੱਲੀ ਜ਼ਰੂਰ ਕਰਿਆ ਕਰੋ। ਆਓ ਲੈਂਦੇ ਹਾਂ ਜਾਣਕਾਰੀ। ਸਭ ਤੋਂ ਪਹਿਲਾਂ ਵੀਰੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ ਹੋ ਜੀ?
ਹਾਂਜੀ, ਵਧੀਆ, ਠੀਕ ਠਾਕ ਜੀ।
ਠੀਕ ਆ ਜੀ। ਆਉਂਦੇ ਰਹਿੰਦੇ ਪਸ਼ੂ ਇਸੇ ਤਰ੍ਹਾਂ ਫਿਰ?
ਹਾਂਜੀ, ਆਉਂਦੇ ਰਹਿੰਦੇ ਆ ਜੀ।
ਠੀਕ ਆ। ਇਹ ਦੋ ਨਗ ਵਿਕਾਊ ਅੱਜ ਆਪਣੇ ਕੋਲ?
ਹਾਂਜੀ ਹਾਂਜੀ।
ਇੱਕ ਮੱਝ ਤੇ ਇੱਕ ਵਹਿੜ ਹੀ ਵੇਚਦੇ ਪਏਗਾ, ਪਰਲੀ ਮੱਝ ਵੀ ਵੇਚਣੀ ਹੈ ਜੀ?
ਪਰਲੀ ਦੀ ਕੋਈ ਗੱਲ ਨਹੀਂ, ਪਾ ਦਾਂਗੇ ਡਿਟੇਲ ਉਦਾਂ ਜੇ ਕੋਈ ਹੋਊਗਾ ਚਾਹਵਾਨ ਤੇ ਫਿਰ।
ਆਹ ਜੀ। ਕੋਈ ਖਰੀਦਣ ਹੋਇਆ ਵਾਲਾ ਹੋਇਆ ਕੋਈ ਵੀਰ ਤੇ ਸੇਲ ਕਰ ਦਿਓਗੇ?
ਹਾਂਜੀ, ਇਹ ਆਪਾਂ ਪਾਈ ਸੀ ਅੱਗੇ ਵੀ ਇੱਕ ਵੀਡੀਓ 'ਚ ਪਾਈ ਸੀ, ਪਰ ਇਹ ਆਪਾਂ ਬਾਅਦ ਚ ਘਰੇ ਪਾ ਲਈ ਸੀ ਤੇ ਹੁਣ ਗੱਭਣ ਆਏ। ਉਦੋਂ ਡੈਮਰ ਦਾ ਟੀਕਾ ਭਰਾਇਆ ਸੀਗਾ ਇਹਨੂੰ ਸੀਮਨ, ਤੇ ਉਹ ਨਿਕਲ ਆਈ ਆ ਉਸੇ ਸੀਮਨ ਤੇ ਹੀ ਕਿ ਗੱਭ ਹੋ ਗਈ।
ਅੱਛਾ ਜੀ। ਅੱਛਾ। ਹੁਣ ਤੋਕੜ ਤੇ ਗੱਭਣ ਵੀ ਆ?
ਹਾਂਜੀ, ਗੱਭਣ ਆ ਹੁਣ, ਇਹਨੂੰ ਪੰਜਵਾਂ ਮਹੀਨਾ ਜਾਣ ਦਿਆ।
ਦੁੱਧ ਵੀ ਹੈਗਾ ਥੱਲੇ?
ਦੁੱਧ ਤਾਂ ਹਾਂਜੀ 12 ਕਿਲੋ ਹੈ ਜੀ।
ਦੁੱਧ ਚੰਗਾ ਫਿਰ, ਹਨਾ?
ਹਾਂਜੀ ਹਾਂਜੀ, ਦੁੱਧ 18 ਕਿਲੋ ਚ ਆਇਆ ਇਹਨੇ।
ਠੀਕ ਆ।
ਹਾਂਜੀ
ਠੀਕ ਆ ਜੀ। ਲਓ ਵੀ ਦੋਸਤੋ, ਪਹਿਲੇ ਨੰਬਰ ਤੋਂ ਇਧਰੋਂ ਸਟਾਰਟ ਕਰ ਲੈਂਦੇ ਆ। ਇਹ ਮੱਝ ਸੂਈ ਆ ਆਪਣੇ ਕੋਲ?
ਹਾਂਜੀ, ਇਹ ਸੂਈ ਆ ਜੀ।
ਇਹਨੂੰ ਸਮਾਂ ਕਿੰਨਾ ਕੁ ਹੋ ਗਿਆ?
ਇਹਨੂੰ ਸਮਾਂ ਕੋਈ ਹੋ ਗਏ 20 ਕੁ ਦਿਨ ਹੋ ਗਏ ਆ, 20-22 ਦਿਨ ਹੋ ਗਏ।
20 ਦਿਨ।
ਹਾਂਜੀ,
20-22 ਦਿਨ ਦਾ ਸਮਾਂ। 20-22 ਦਿਨਾਂ ਦੀ ਦੋਸਤੋ ਸੂਈ ਆ। ਤੇ ਸੂਆ ਕਿੰਨਾ ਹੋਊਗਾ ਬਾਈ ਇਹ?
ਸੂਆ ਤੀਜਾ ਲਾ ਲਓ ਜਾਂ ਚੌਥਾ ਲਾ ਲਓ, ਇੱਥੇ ਕੀ ਆ।
ਠੀਕ ਆ। ਸੋ ਤੀਜਾ ਵੀ ਹੋ ਸਕਦੀ ਹੈ ਭਰਾਵੋ ਤੇ ਚੌਥਾ ਵੀ ਹੋ ਸਕਦੀ ਹੈ, ਠੀਕ ਆ।
ਹਾਂਜੀ ਹਾਂਜੀ।
ਤੇ ਮੱਝ ਤੁਸੀਂ ਵੇਖ ਲਈ ਆ, 20-22 ਕੁ ਦਿਨਾਂ ਦੀ ਸੂਈ। ਬੱਚਾ ਮਗਰ ਕੱਟਾ?
ਉਹ ਕੱਟੀ ਬਹੁਤ ਵਧੀਆ ਪਿੱਛੇ।
ਮਗਰ ਕੱਟੀ ਆ।
ਹਾਂਜੀ,
ਮਗਰ ਕੱਟੀ ਆ, ਤੁਹਾਨੂੰ ਦਿਖਾ ਦਾਂਗੇ ਦੋਸਤੋ। ਬੱਚਾ ਲਾ ਕੇ ਧਾਰਾਂ ਮਾਰ ਕੇ ਜਿਹੜੀ ਤਸੱਲੀ ਨਾਲ ਚਵਾਈ ਵੀ ਕਰ ਦਿਆਂਗੇ ਆਪਾਂ ਇਸ ਮੱਝ ਦੀ, ਕਿਉਂਕਿ ਚੋਣ ਵਾਲਾ ਜਿਹੜਾ ਦੋਸਤੋ ਸਮਾਂ ਹੈਗਾ ਸੀਗਾ ਤੇ ਚਵਾਈ ਇੱਕ ਟਾਈਮ ਦੀ ਆਪਾਂ ਜ਼ਰੂਰ ਕਰ ਦਿਆਂਗੇ। ਤੇ ਖੋਲ ਕੇ ਵੀਰ ਨੂੰ ਤਸੱਲੀ ਨਾਲ ਤੋਰ ਦਈਏ। ਤੇ ਦੁੱਧ ਹੁਣ ਕਿੰਨਾ ਦੱਸਿਆ ਇਹਦੇ ਥੱਲੇ?
ਦੁੱਧ ਇਹਦੇ ਥੱਲੇ 8 ਲੀਟਰ ਹੈਗਾ ਜੀ।
8 ਕਿਲੋ।
ਹਾਂਜੀ
8 ਕਿਲੋ ਦੋਸਤੋ ਦੁੱਧ ਇਹਦੇ ਥੱਲੇ ਹੁਣ ਮੌਜੂਦ ਆ। ਸੋ 2 ਟਾਈਮ ਚੋਲੋ, 4 ਟਾਈਮ ਚੋਲੋ, ਤੇ ਸੂਆ ਕੋਈ ਤੀਜਾ ਮੰਨ ਸਕਦਾ, ਕੋਈ ਚੌਥਾ ਵੀ ਸਮਝ ਲੈ, ਠੀਕ ਆ। ਹਾਈਟ ਮੀਡੀਅਮ ਦੇ ਵਿੱਚ ਆ, ਪਤਲੇ ਪਿੰਡੇ ਦੀ ਆ, ਠੀਕ ਆ। ਤੇ ਆਹ ਦੇਖੋ, ਇੱਕ ਸਾਈਡ ਵੀਰ ਰੱਖਦੀ ਹੈ ਨਾ।
ਹਾਂਜੀ, ਮਾੜੀ ਜਿਹੀ ਬਾਈ ਰੱਖਦੀ ਆ, ਚਵਾਈ ਚ ਠੀਕ ਆ।
ਹਾਂ, ਠੀਕ ਆ।
ਹਾਂਜੀ,
ਸੋ ਚਵਾਈ ਵੀ ਜਿਹੜੀ ਆ ਦੋਸਤੋ ਆਪਾਂ ਕਰਕੇ ਵਿਖਾ ਦਾਂਗੇ, ਸੋ ਕਿਸੇ ਵੀਰ ਦੇ ਮਨ ਦੇ ਵਿੱਚ ਕੋਈ ਸ਼ੱਕ ਨਾ ਰਹਿ ਜੇ। ਸੋ ਬਿਲਕੁਲ ਚਵਾਈ ਤੁਸੀਂ ਜ਼ਰੂਰ ਦੇਖ ਲਿਓ, ਠੀਕ ਆ ਜੀ। ਚਵਾਈ ਦੇਖ ਲਿਓ ਇਸ ਮੱਝ ਦੀ। ਜਿਹੜਾ ਕੋਈ ਖਰੀਦਦਾਰ ਵੀਰ ਖਰੀਦੂਗਾ ਆਪਦੇ ਹੱਥੀਂ ਵੀ ਕਰ ਸਕਦੇ ਹੋ ਚਵਾਈ, ਬਾਕੀ ਆਪਾਂ ਇੱਕ ਟਾਈਮ ਦੀ ਤੁਹਾਨੂੰ ਚਵਾਈ ਕਰਕੇ ਦਿਖਾ ਦਿਆਂਗੇ, ਠੀਕ ਆ।
ਭਈਆ ਪਰ ਉਹਨੂੰ।
ਆਹ ਲਓ ਜੀ।
ਠੀਕ ਆ ਜੀ। ਆਹ ਥਣ ਭਾਂਡਾ ਤੇ 8 ਕਿਲੋ ਧਾਰਾਂ ਇਹਦੇ ਥੱਲੇ ਹੁਣ ਮੌਜੂਦ ਆ, ਠੀਕ ਆ ਜੀ। ਸੋ ਬੱਚਾ ਲਾ ਦਿੰਨੇ ਆ, ਬੱਚਾ ਲਾ ਕੇ ਦੋਸਤੋ ਮਗਰ ਕੱਟੀ ਆ, ਠੀਕ ਆ। ਕੱਟੀ ਤੁਹਾਨੂੰ ਵਿਖਾ ਦਿੰਨੇ ਨਾਲ ਦੀ ਨਾਲ। ਤੇ ਇਹ ਮੱਝ ਜਿਹੜੀ ਦੋਸਤੋ ਬਿਲਕੁਲ 20 ਦਿਨਾਂ ਦੀ ਮੰਨ ਸਕਦਾ ਕੋਈ ਵੀਰ, 25 ਦਿਨਾਂ ਦੀ ਵੀ ਮੰਨ ਸਕਦਾ। ਬੱਚਾ ਤੁਸੀਂ ਵੇਖ ਕੇ ਇੱਕ ਆਈਡੀਆ ਲਗਾ ਸਕਦੇ ਜੀ। ਆਹ ਮਗਰ ਕੱਟੀ ਆ, ਠੀਕ ਆ। ਕੋਈ ਮਹੀਨੇ ਦੇ ਲਾਗੇ ਇਹਦਾ ਅੱਗੇ ਵੀ ਤੁਸੀਂ ਸਮਾਂ ਮੰਨ ਸਕਦੇ ਜੇ, ਕੋਈ 25 ਦਿਨ ਮੰਨ ਸਕਦਾ ਵੀਰ। ਬੱਚਾ ਬਿਲਕੁਲ ਨਾਲ ਆ। ਤੇ ਆਹ ਦੇਖੋ ਜੀ।
ਕੱਟੀ ਨੂੰ ਜੋ ਮਹੀਨਾ ਸੂਈ ਨੂੰ ਟਾਈਮ ਹੋ ਗਿਆ ਤਾਂ ਕੱਟੀ ਨੂੰ ਦੁੱਧ ਦਾ ਖੁੱਲਾ ਹੀ ਛੱਡਿਆ ਉਹਨਾਂ ਨੇ।
ਠੀਕ ਆ, ਠੀਕ ਆ।
ਕੱਟੀ ਚੰਗੀ ਆ ਪਿੱਛੇ।
ਥੋੜਾ ਜਿਹਾ ਬੱਚੇ ਨੂੰ ਘੱਟ ਪਿਆ ਹੋਵੇ ਜੇ ਇੱਧਰਲੇ ਪਾਸਿਓਂ ਹੈ।
ਹਾਂਜੀ ਹਾਂਜੀ
ਥੋੜਾ ਪਸਮਾਉਣ ਦੀ ਕੋਸ਼ਿਸ਼ ਹੀ ਆਪਾਂ ਕਰਨੀ ਆ ਤੇ ਤਸੱਲੀ ਕਰਾ ਦੇਣੀ ਅਗਲੇ ਪਿਛਲੇ ਥਣਾਂ ਦੀ, ਕੋਈ ਧਾਰਾਂ ਦਾ ਘਾਟਾ ਵਾਧਾ ਨਾ ਹੋਵੇ।
ਹਾਂਜੀ, ਨਹੀਂ ਨਹੀਂ, ਠੀਕ ਹੈ ਜੀ।
ਤੇ ਆ ਲਓ ਜੀ, ਬੱਚਾ ਛੱਡਤਾ। ਪਸਮਾ ਹੋਣ ਤੋਂ ਬਾਅਦ ਬਿਲਕੁਲ ਆਪਾਂ ਚਵਾਈ ਦੀ ਸਟਾਰਟ ਕਰ ਦੇਣੀ ਹੈ ਦੋਸਤੋ, ਤੇ ਬਿਲਕੁਲ ਤਸੱਲੀ ਨਾਲ ਦਿਖਾ ਦਾਂਗੇ। ਸੋ ਜਿਹੜਾ ਵੀਰ ਕੀ ਵੀਰ ਆਨਲਾਈਨ ਸੌਦਾ ਕਰਨਾ ਚਾਹੁੰਦਾ, ਉਹ ਵੀ ਬਾਅਦ ਵਿੱਚ ਤੁਸੀਂ ਕਰ ਸਕਦੇ ਜੇ, ਤਸੱਲੀ ਨਾਲ ਇੱਕ ਵਾਰੀ ਵੇਖ ਜ਼ਰੂਰ ਲਿਓ, ਠੀਕ ਆ। ਤੇ ਕੱਟੀ ਮਗਰ।
ਪਸਮਾ ਵਿਖਾ ਲਓ।
ਆਹ ਠੀਕ ਆ। ਲਓ ਵੀ ਦੋਸਤੋ, ਚਵਾਈ ਜਿਹੜੀ ਸਟਾਰਟ ਕਰ ਦਿੱਤੀ ਆਪਾਂ, ਠੀਕ ਆ ਜੀ। ਸੋ ਅਗਲੇ ਨਾਲ ਅਗਲੇ ਥਣ ਦੀ ਚਵਾਈ ਜਿਹੜੀ ਆਪਾਂ ਕਰ ਦਿੰਦੇ ਆ ਪਹਿਲਾਂ। ਚੋਣ ਚੂਣ ਫੁੱਲ ਹੀ ਹੈ।
ਬਿਲਕੁਲ ਪੋਲੀ ਜੀ, ਭਾਵੇਂ ਕੋਈ ਬੰਦਾ ਚੋਲੇ ਭਾਵੇਂ ਬੁੱਢੀ ਚੋਲੇ, ਬਿਲਕੁਲ ਠੰਡੀ ਆ।
ਠੀਕ ਹੈ, ਬਰਾਬਰ ਹੀ ਖਾਲੀ ਹੋ ਗਏ।
ਹਾਂਜੀ ਹਾਂਜੀ, ਗਾਰਡ ਜੀ।
ਆ ਲਓ ਜੀ। ਸੋ ਅਗਲੇ ਥਣ ਜਿਹੜੇ ਦੋਸਤੋ ਬਿਲਕੁਲ ਖਾਲੀ ਹੋ ਗਏ ਆ। ਇਹ ਮਗਰਲੇ ਥਣਾਂ ਦੀ ਚਵਾਈ ਤੁਸੀਂ ਵੇਖ ਸਕਦੇ ਹੋ।
ਠੀਕ ਹੈ। ਮੁੱਲ
ਦੁੱਧ ਵੀਰੇ ਇਹਦੇ ਥੱਲੇ ਪੂਰਾ ਹੀ 8 ਕਿਲੋ ਮਿੰਤੀ ਦਾ।
8 ਕਿਲੋ।
ਹਾਂਜੀ, ਕਿ ਘੱਟ ਨਹੀਂ ਹੋਊਗਾ। ਜੇ ਆਪਾਂ 9 ਕਹਿਣ ਨੂੰ ਤਾਂ ਭਾਵੇਂ 9 10 ਵੀ ਕਹਿ ਦਈਏ, ਪਰ ਨਹੀਂ, 8 ਜਿਹੜਾ ਮਿੰਤੀ ਦਾ ਪੂਰਾ ਉਹੀ ਆ।
ਠੀਕ ਹੈ, ਤੇ ਕਿੰਨੀ ਮੁੱਲ ਡਿਮਾਂਡ ਕੀ ਕੀਤੀ?
ਹਾਂਜੀ, ਇਹਦਾ 65,000 ਕਰ ਲੈਂਦੇ।
65।
ਹਾਂਜੀ,
ਵੀ ਸਹੀ ਸਹੀ ਲੈਣ ਦੇਣ ਵਾਲਾ
ਸਹੀ ਸਹੀ ਵੇਖ ਲਓ, ਦੱਸ ਦਿਓ ਤੁਸੀਂ।
ਕਰ ਦੋ ਵਿੱਚੋਂ ਖੁੱਲਾ ਮਾਨਤਾਨ ਕਰਕੇ।
62 ਦੀ ਦੇ ਦਈਏ।
ਹੈ?
62 ਦੀ।
ਹੋਰ ਥੱਲੇ ਹੋ ਜਾਊਗਾ?
60 ਦੀ ਦੇ ਦਿੰਦੇ।
ਹੈਂ?
60 ਦੀ ਦੇ ਦਾਂਗੇ।
ਚਲੋ 60 ਦੀ ਦੇ ਦਿਆ ਜੀ। ਲਓ ਵੀ ਦੋਸਤੋ, ਮਗਰ ਕੱਟੀ ਆ, ਠੀਕ ਆ। ਦੁੱਧ 8 ਕਿਲੋ ਆ, ਬਾਕੀ ਦਿਨ ਤੁਹਾਨੂੰ ਪ੍ਰੋਪਰ ਦੱਸ ਹੀ ਦਿੱਤੇ ਆ। ਸੋ ਚੋਕੇ ਪਸਮਾ ਕੇ ਕੋਈ ਵੀਰ ਆਣ ਕੇ ਆਪਣੀ ਤਸੱਲੀ ਕਰ ਲੇ। ਇੱਕ ਟਾਈਮ ਦਾ ਦੁੱਧ ਦੇ ਦੋਸਤੋ ਬਿਲਕੁਲ ਤੁਹਾਨੂੰ ਦਿਖਾਤਾ। ਕੋਈ ਵੀਰ ਆਨਲਾਈਨ ਖਰੀਦਣਾ ਚਾਹੁੰਦਾ, ਆਨਲਾਈਨ ਸੌਦਾ ਵੀ ਤੁਸੀਂ ਕਰ ਸਕਦੇ ਜੀ, ਠੀਕ ਆ। ਲਿਆਓ ਅਗਲੀ ਆਪਣੇ ਕੋਲ ਵੈੜ ਜਿਹੜੀ ਇੱਕ ਵਿਕਾਊ ਸੀਗੀ।
ਆਹ ਝੋਟੀ ਵਿਖਾ ਦਈਏ ਪਏ?
ਹਾਂ, ਝੋਟੀ ਦਿਖਾ ਦਿਓ। ਇਹ ਵੇਚਣੀ ਆ ਆਪਾਂ ਕਿ ਸੇਲ ਹੀ ਆ?
ਨਹੀਂ, ਵੇਖ ਲਾਂਗੇ। ਉਦਾਂ ਇਹ ਪਾਈ ਸੀ ਪਹਿਲਾਂ, ਬਾਅਦ ਚ ਉਦਾਂ ਘਰੇ ਰੱਖ ਲਈਏ, ਡਾਇਮੰਡ ਤੋਂ ਗੱਭਣ ਆ।
ਅੱਗੇ ਡਾਇਮੰਡ ਬੁੱਲ ਤੋਂ ਗੱਭਣ, ਨੀਲੀ ਰਾਵੀ ਦੇ ਤੋਂ।
ਹਾਂਜੀ ਹਾਂਜੀ ਹਾਂਜੀ,
ਤੇ ਦੁੱਧ ਹੁਣ ਕਿੰਨਾ ਇਹਦੇ ਕੋਲ ਆ?
ਜਿਹੜਾ ਹਰੀ ਕੇ ਪੱਤਨ ਆ ਡਾਇਮੰਡ ਮਾਲੀ।
ਬਿਲਕੁਲ।
ਹਾਂਜੀ, ਉਹ ਤੋਂ ਇਹ ਗੱਭਣ। ਦੁੱਧ ਹੁਣ ਵੀ ਇਹਦੇ ਥੱਲੇ 12 ਲੀਟਰ ਹੋਊਗਾ।
ਦੁੱਧ ਕਿੰਨਾ? 12 ਲੀਟਰ।
ਹਾਂਜੀ, ਸੂਈ ਨੂੰ ਇਹਨੂੰ 5 ਮਹੀਨਿਆਂ ਦੀ ਤੇ ਗੱਭਣ ਆ, ਪੰਜਵਾਂ ਮਹੀਨਾ ਜਾਣ ਦਿਆ ਜੇ।
ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਇਹਨੂੰ? ਅੱਛਾ
ਤੇ ਹੁਣ ਪਹਿਲਾਂ ਵੀ ਇਹਦਾ ਨਾ ਬੱਚਾ ਮਰੇ ਹੀ ਤੇ ਲਿਆਂਦੀ ਸੀ ਆਪਾਂ, ਉੱਥੇ 18 ਕਿਲੋ ਦੁੱਧ ਚੋ ਕੇ ਲਿਆਂਦੀ ਸੀਗੀ।
ਅੱਛਾ। ਹੂੰ
ਮਹੀਨਾ ਡੇਢ ਮਹੀਨਾ ਉੱਥੇ ਸੂਈ ਨੂੰ ਹੋ ਗਿਆ ਸੀਗਾ, ਤੇ ਹੁਣ ਇਹ ਮੇਰੇ ਹਿਸਾਬ ਨਾਲ 8 ਕੁ ਮਹੀਨਿਆਂ ਦੀ ਸੂਈ ਹੈਗੀ ਆ।
ਹੂੰ ਹੂੰ ਅੱਠਾਂ ਦੀ, ਤੇ ਫਿਰ ਵੀ 12 ਕਿਲੋ ਦੁੱਧ ਦੱਸ ਰਹੇ ਤੁਸੀਂ, ਹੈਗਾ ਪੂਰਾ ਇੰਨਾ?
ਹਾਂਜੀ ਹਾਂਜੀ ਹਾਂਜੀ, ਪੂਰਾ ਪੂਰਾ ਜੀ।
ਠੀਕ ਆ।
ਹਾਂਜੀ,
ਤੇ ਦਿਖਾ ਦਈਏ ਵੀ ਮਾੜਾ ਜਿਹਾ ਖੋਲ ਕੇ। ਸੋ ਦੋਸਤੋ, ਇਹ ਕਿਸੇ ਵੀਰ ਨੇ ਖਰੀਦਣਾ ਹੋਇਆ ਐਨੀਮਲ ਤੇ ਜ਼ਰੂਰ ਤੁਸੀਂ ਖਰੀਦਿਓ, ਠੀਕ ਆ। ਬਾਕੀ ਘਰੇ ਰੱਖਿਆ ਵੀਰ ਨੇ, ਸ਼ੌਂਕ ਨਾਲ ਰੱਖਿਆ ਵੀ ਹੁਣ ਵੀ ਤਕਰੀਬਨ ਲਾ ਲਓ ਆਈਡੀਆ ਵੀ 5 ਕੁ ਮਹੀਨਿਆਂ ਦੀ ਤੇ ਗੱਭਣ ਆ, ਤੇ ਸੂਈ ਨੂੰ ਤੁਸੀਂ ਲਾ ਲਓ ਵੀ ਮਹੀਨੇ ਬਾਅਦ ਬਣੀ ਹੋ ਸਕਦੀ ਆ, 2 ਮਹੀਨੇ ਬਾਅਦ ਵੀ ਬਣੀ ਹੋ ਸਕਦੀ ਆ। ਨਿਸ਼ਾਨੀਆਂ ਪੂਰੀਆਂ, ਮਗਰ ਸੂਹ ਤੇ ਸਾਰ ਤੇ ਵੀ ਨਿਸ਼ਾਨ ਪੂਰਾ।
ਤੇ ਸੱਜਰ ਦਾ ਦੁੱਧ ਵੀਰ ਦੱਸ ਰਿਹਾ ਵੀ ਸੱਜਰ ਦਾ ਦੁੱਧ ਕਾਫੀ ਚੰਗਾ, 15 ਤੋਂ ਪਲੱਸ 17 18 ਲੀਟਰ ਜਿਹੜਾ ਦੁੱਧ ਦਾ ਅਕਾਊਂਟ ਆ, ਠੀਕ ਆ। ਘਰ ਦਾ ਮਤਲਬ ਵੀ ਚੁਆਈ ਹੋਈ ਇਹਦੀ ਤੇ ਹੁਣ 12 ਕਿਲੋ ਆ। ਬਾਕੀ ਕੋਈ ਵੀਰ ਅੰਦਾਜ਼ਾ ਲਗਾ ਹੀ ਸਕਦਾ ਵੀ ਜੇਕਰ 6 5 6 ਮਹੀਨਿਆਂ 7 ਮਹੀਨਿਆਂ ਦੀ ਸੂਈ ਥੱਲੇ 12 ਕਿਲੋ ਦੋਸਤੋ ਦੁੱਧ ਆ। ਤੇ
ਹੁਣ ਇਹਦੀ ਚਵਾਈ ਹੋਈ ਆ, ਹੁਣ ਇਹਦੀ ਚਵਾਈ ਕੀਤੀ ਸਵੇਰੇ, ਹੁਣ ਇਹ।
ਅੱਜ ਸਵੇਰੇ ਚੋਲੀ ਹਨਾ?
ਹਾਂਜੀ ਹਾਂਜੀ, ਇਰਾਦਾ ਨਹੀਂ ਸੀ।
ਚਲੋ ਤੁਹਾਡਾ ਇਰਾਦਾ ਨਹੀਂ ਸੀ ਨਾ ਵੀ ਸੇਲ ਕਰਨ ਦਾ, ਵੀ ਵੈਸੇ ਇੱਕ ਵਿਖਾਉਣ ਦਾ ਆਪਣਾ ਮਕਸਦ ਸੀਗਾ ਹੁਣ।
ਹਾਂਜੀ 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 ਹਾਂਜੀ,
ਤੇ ਕੋਈ ਇਹਦਾ ਮੁੱਲ ਮੂਲ ਜੇਕਰ ਕਿਸੇ ਖਰੀਦਣੀ ਹੋਈ ਤਾਂ ਆਪਾਂ ਫੋਨ ਤੇ ਹੋ ਜਾਊਗਾ।
ਉਹ ਕੋਈ ਗੱਲ ਨਹੀਂ, ਫੋਨ ਕਰ ਲੈਣਾ ਫਿਰ।
ਠੀਕ ਹੈ ਭਰਾ। ਲਓ ਜੀ, ਅਗਲੀ ਆਪਣੇ ਕੋਲ ਵੈੜ ਆਪ ਵਿਕਾਊ ਆ।
ਆਹ ਵੈੜ। ਹਾਂਜੀ, ਇਹ ਵੀ ਚੋਈ ਆ ਹੁਣ।
ਅੱਛਾ,
ਹਾਂਜੀ, ਤੇ ਦੁੱਧ ਇਹ ਨਾ ਥੋੜੀ ਜਿਹੀ ਐਤਕੀ ਪਿਛਲੇ ਆਪਣੇ ਤੋਂ ਹੀ ਦੁੱਧ ਇਹ ਚੰਗਾ ਕਰਦੀ ਸੀ, ਮਤਲਬ ਕਿ 17-18 ਲੀਟਰ ਕਰਦੀ ਸੀ।
ਹਾਂ,
ਐਤਕੀ ਨਾ ਥੋੜੀ ਜਿਹੀ ਬਿਮਾਰ ਹੋ ਗਈ, ਉਹਦੇ ਕਾਰਨ ਥੋੜੀ ਜਿਹੀ ਲਿੱਸੀ ਆ।
ਅੱਛਾ ਜੀ,
ਦੁੱਧ ਵੈਸੇ 12-13 ਕਿਲੋ ਹੁਣ ਵੀ ਹੈਗਾ ਇਹਦੇ ਥੱਲੇ।
12 13 ਕਿਲੋ।
ਹਾਂਜੀ, ਆਹ ਵੱਛੀ ਇਹਦੀ,
ਲਓ ਜੀ, 12 13 ਕਿਲੋ ਦੁੱਧ ਆ। ਤੇ ਦਿਨ ਕਿੰਨੇ ਦੱਸਿਆ ਸੂਈ ਨੂੰ?
ਆਹ ਇਹਦੀ ਵੱਛੀ ਏ।
ਮਹੀਨਾ ਕੁ ਹੋ ਗਿਆ?
ਹਾਂਜੀ, ਮਹੀਨਾ ਹੋ ਗਿਆ ਹੋਊ।
ਮਹੀਨਾ ਹੋ ਗਿਆ, ਠੀਕ ਹੈ। ਮਹੀਨੇ ਕੁ ਦੀ ਦੋਸਤੋ ਮਗਰ ਵੀਰ ਵੱਛੀ ਦੱਸ ਰਿਹਾ। ਤੇ ਦੁੱਧ ਹੁਣ ਆਪਾਂ ਕਿੰਨਾ ਚਵਾ ਦਾਂਗੇ?
ਇਹਦੇ ਥੱਲੇ 12-13 ਲੀਟਰ ਹੈਗਾ ਜੀ। ਹੁਣ ਇਹਦੀ ਚਵਾਈ ਹੋਈ ਆ।
ਠੀਕ ਹੈ।
ਹਾਂਜੀ,
ਸੋ ਮਾਰਨਿੰਗ ਅੱਜ ਜਿਹੜੀ ਆ ਚਵਾਈ ਇਹਦੀ ਹੋ ਚੁੱਕੀ ਹੈ ਦੋਸਤੋ, ਕੋਈ 12 ਕੁ ਲੀਟਰ ਇਹਦੇ ਥੱਲੇ ਦੁੱਧ ਜਿਹੜਾ ਹੁਣ ਮੌਜੂਦ ਆ। ਮਹੀਨੇ ਕੁ ਦੀ ਸੂਈ ਆ, ਮਗਰ ਵੱਛੀ ਆ। ਸੋ ਚਾਹਵਾਨ ਵੀਰ।
ਠੰਡੀ ਸੀਲ ਆ, ਠੰਡੀ ਸੀਲ ਬਿਲਕੁਲ ਆ।
ਹਾਂਜੀ, ਆ ਬਿਨਾਂ ਵੰਗੇ ਬੁੰਗੇ ਤੋਂ ਚੋਂਦੇ ਫਿਰ?
ਨਹੀਂ, ਵੰਗਾ ਪਾਈਦਾ ਵਾ, ਵੰਗੇ ਦੇ ਇਹਨੂੰ ਆਦਤ ਆ, ਪਰ ਹਿਲਦੀ ਨਹੀਂ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ
ਤੇ ਆਹ ਵੇਖੋ ਜੀ, ਥਣ ਥੁਣ ਪੂਰਾ ਮੁੱਠੀ ਵਾਲਾ, ਬਿਲਕੁਲ ਨੋਕ ਵਾਲਾ ਕਲਮੀ ਥਣ, ਠੀਕ ਆ। ਸੋ ਬਿਲਕੁਲ ਇੱਕ ਰੰਗ ਵਹਿੜ ਆ ਦੋਸਤੋ, ਤੇ ਸਿੰਗ ਥੋੜੇ ਥੋੜੇ ਦਰਮਿਆਨੇ ਹੈਗੇ ਆ, ਠੀਕ ਆ ਜੀ।
ਹਾਂਜੀ, ਸਾਹੀਵਾਲ ਚ ਆ ਜੀ।
ਤੇ ਕ੍ਰੋਸ ਅੰਗ ਦੇ ਵਿੱਚ ਆ। ਬਾਕੀ ਜਿਹੜੇ ਵੀਰ ਨੂੰ ਪਸੰਦ ਆਊਗੀ ਤੁਸੀਂ ਆਣ ਕੇ ਘਰੇ ਤਸੱਲੀ ਕਰ ਲਿਓ, 2 ਟਾਈਮ ਚੋਲੋ, 4 ਟਾਈਮ ਚੋਲੋ। 12 ਕਿਲੋ ਬਿਲਕੁਲ ਨੈਟ ਜਿਹੜਾ ਹੈਗਾ, 12 ਲੀਟਰ।
ਹਾਂਜੀ ਹਾਂਜੀ, ਇਹਦਾ ਕੋਈ ਗੱਲ ਨਹੀਂ, 32,000 ਰੁਪਈਆ, ਬਾਕੀ ਕਰ ਲਾਂਗੇ ਆਪਾਂ।
ਠੀਕ ਹੈ। ਤੇ ਇਹਦਾ ਮੁੱਲ ਵੀਰੇ ਕੀ ਰਹੂਗਾ ਫਿਰ? 32।
ਹਾਂਜੀ
ਠੀਕ ਹੈ ਜੀ, 32,000 ਦਾ ਮੁੱਲ ਆ ਦੋਸਤੋ, ਬਾਕੀ ਮੌਕੇ ਤੇ ਹੋ ਜਾਊਗਾ ਵਾਧਾ ਘਾਟਾ। ਤੇ ਮਗਰ ਵੱਛੀ ਆ, ਚਵਾ ਇੱਕ ਨੰਬਰ ਆ, ਚੰਗੀ ਆ ਚਵਾਈ ਦੱਸ ਰਿਹਾ ਵੀਰ। ਸੋ ਕੋਈ ਵੀਰ ਆਪਦੀ ਚੋ ਕੇ ਤਸੱਲੀ ਕਰ ਲੇ, ਠੀਕ ਆ। ਤੇ ਨੰਬਰ ਇੱਕ ਆਪਣੇ ਜ਼ਰੂਰ ਬੋਲ ਦਈਏ ਵੀਰ।
ਹਾਂਜੀ ਵੀਰ ਜੀ, 98770 71239।
ਹਾਂਜੀ, ਠੀਕ ਹੈ ਜੀ,
ਇੱਕ ਹੋਰ ਲੈ ਲਓ, 98157 71319।
ਠੀਕ ਹੈ ਜੀ, ਠੀਕ ਆ।
ਹਾਂਜੀ
ਸੋ ਦੋਸਤੋ ਇਹ ਸਨ ਵੀਰ, ਵਪਾਰ ਦਾ ਕੰਮ ਕਰਦੇ ਆ, ਪਸ਼ੂ ਆਉਂਦੇ ਰਹਿੰਦੇ ਇਸੇ ਤਰ੍ਹਾਂ ਬਿਲਕੁਲ ਰੂਟੀਨ ਦੇ ਵਿੱਚ।
ਹਾਂਜੀ, ਕੋਈ ਗੱਲ ਨਹੀਂ, ਇੱਕ ਮੱਝ ਸ਼ਾਇਦ ਹੋਰ ਆ ਜਾਣੀ ਨੀਲੀ ਦੀ, ਸ਼ਾਇਦ ਆ ਜੇ।
ਅੱਛਾ ਜੀ, ਅੱਜ ਹੀ?
ਹਾਂਜੀ, ਅੱਜ ਹੀ ਆ ਜਾਊਗੀ ਸ਼ਾਇਦ।
ਚਲੋ ਜ਼ਰੂਰ ਜੀ।
ਹਾਂਜੀ
ਸੋ ਕੋਈ ਵੀਰ ਕਾਲ ਕਰਕੇ ਪੁੱਛ ਲੂਗਾ ਤੁਹਾਨੂੰ ਤੇ ਦੱਸ ਦਿਆ ਜੇ ਜ਼ਰੂਰ ਹੈ।
ਹਾਂਜੀ, ਠੀਕ ਹੈ। ਕੱਲ੍ਹ ਤਾਂ ਆਪਣਾ ਹੋਇਆ ਨਹੀਂ, ਨਹੀਂ ਤਾਂ ਨੀਲੀ ਦੀ ਝੋਟੀ ਬਹੁਤ ਚੰਗੀ ਸੀ, ਉਹ ਗੱਭਣ ਸੀ, ਉਹ ਵੇਗੀ ਆ ਸਵੇਰੇ ਲੈ ਗਏ।
ਅੱਜ ਹੀ ਸੇਲ ਹੋਈ ਆ?
ਹਾਂਜੀ ਹਾਂਜੀ।
ਚਲੋ ਠੀਕ ਹੈ ਜੀ, ਠੀਕ ਆ। ਸੋ ਦੋਸਤੋ ਨੰਬਰ ਬਿਲਕੁਲ ਸਕਰੀਨ ਦੇ ਉੱਪਰ ਚੱਲਦੇ ਆ, ਨੰਬਰਾਂ ਤੇ ਕਾਲ ਕਰ ਸਕਦੇ ਜੇ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।